ਕਿ ਨਵੇਂ ਸ਼ਹਿਰੀਆਂ ਦੇ ਦੁੱਖ ਦੀ ਕੀ ਗੱਲ ਕਰਾਂ, ਹਰ ਵਾਰ ਵੱਧ ਹੀ ਜਾਂਦੀ ਹੈ ਪੀੜਾ ਦੋਸਤੋ। ਅਣਗਹਿਲੀ ਵਾਲਾ ਸੱਪ ਡੰਗ ਮਾਰ ਹੀ ਜਾਂਦਾ ਹੈ ਤੇ ਲਾਠੀ ਜਾਣੀ ਕਿ ਲੱਕੜੀ ਨੂੰ ਲੱਗ ਜਾਂਦਾ ਹੈ ਕੀੜਾ ਦੋਸਤੋ, ਲਾਠੀ ਨੂੰ ਲੱਗ ਜਾਂਦਾ ਹੈ ਕੀੜਾ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੇ ਨਜ਼ਰ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇਸ ਸਮੇਂ ਅਸੀਂ ਚੰਡੀਗੜ੍ਹ ਰੋਡ ਤੋਂ ਜਿੱਥੇ ਬੰਗਿਆਂ ਨੂੰ, ਚੰਡੀਗੜ੍ਹ ਚੌਂਕ ਤੋਂ ਜਿੱਥੇ ਬੰਗਿਆਂ ਨੂੰ ਰੋਡ ਜਾਂਦਾ, ਬਿਲਕੁਲ ਉੱਥੇ ਮੌਜੂਦ ਆ। ਆ ਸਾਹਮਣੇ ਸਾਡੇ ਕੋਠੀ ਰੋਡ ਹੈ, ਆ ਬੱਸ ਲੰਘੀ ਹੈ ਤਾਂ ਪਰੇ ਦੇਖੋ ਜਿੱਥੇ ਮਸ਼ੀਨ ਖੜੀ ਹੈ, ਜਿੱਥੇ ਜੇਸੀਬੀ ਮਸ਼ੀਨ ਖੜੀ ਹੈ, ਉਹਦੇ ਬਿਲਕੁਲ ਸਾਹਮਣੇ ਕੋਠੀ ਰੋਡ ਨੂੰ ਸੜਕ ਜਾਂਦੀ ਹੈ। ਤੇ ਆ ਇਧਰਲੇ ਪਾਸੇ ਪਹਿਲਾਂ ਪਾਣੀ, ਕਾਲਾ ਗੰਦਾ ਪਾਣੀ ਉੱਬਲ ਉੱਬਲ ਕੇ ਬਾਹਰ ਨੂੰ ਆਉਂਦਾ ਸੀਗਾ ਔਰ ਇੱਕ ਤਰ੍ਹਾਂ ਦਾ ਵੱਡਾ ਖਤਰਾ ਬਣ ਗਿਆ ਸੀ। ਉਹਦਾ ਕਾਰਨ ਮੈਂ ਤੁਹਾਨੂੰ ਸਮਝਾ ਦਿੰਦਾ ਥੋੜੀ ਦੇਰ ਤੇ ਕੀ ਹੋਇਆ, ਲੇਕਿਨ ਇਸ ਤੋਂ ਪਿੱਛੇ ਵੀ ਦਿਖਾਣਾ ਕਿ ਦੁਕਾਨਦਾਰਾਂ ਦੇ ਮੰਦੜੇ ਹਾਲ ਹੈ, ਹਰ ਵੇਲੇ ਅੱਗ ਦੇ ਉੱਤੇ ਘੇ ਪੈ ਹੀ ਜਾਂਦਾ। ਲੇਕਿਨ ਇੱਥੇ ਸਥਿਤੀ ਸਮਝੀਏ ਤਾਂ ਜਿਹੜੀ ਹਵਾ ਆ ਉਹਦੇ ਵਿੱਚ ਵੀ ਗੈਸ ਆ, ਤਾਂ ਅੱਗ ਲੱਗਣ ਦਾ ਖਤਰਾ ਵੀ ਹੈ, ਕਿਉਂਕਿ ਇੱਥੇ ਦੱਸਿਆ ਜਾ ਰਿਹਾ ਕਿ ਪਹਿਲਾਂ sivrage ਦੇ ਪਾਈਪ ਦੀ ਜਿਹੜੀ ਹੈ ਸੈਟਿੰਗ ਕਰਨੀ ਸੀ, ਸਫਾਈ ਕਰਨੀ ਸੀਗੀ, ਤੇ ਥਿੰਕ ਗੈਸ, ਸੋਚੋ ਗੈਸ, ਤੇ ਸੋਚੋ ਜੇ ਗੈਸ ਵਾਲਾ ਪਾਈਪ ਹੀ ਕੱਟਿਆ ਜਾਵੇ ਤਾਂ ਗੈਸ ਕਿੱਥੇ ਜਾਵੇਗੀ? ਤਾਂ ਜਦੋਂ ਗੈਸ ਵਾਲਾ ਪਾਈਪ ਕੱਟਿਆ ਜਾਂਦਾ ਤਾਂ ਗੈਸ ਉੱਬਲ ਉੱਬਲ ਕੇ ਬਾਹਰ ਆਈ ਤੇ ਗੰਧਲਾ ਪਾਣੀ ਜਿਹੜਾ ਆ ਇਹ ਅੱਗੇ ਜਿਹੜਾ ਬਾਜ਼ਾਰ ਵਿੱਚ 100 ਮੀਟਰ ਤੱਕ ਚਲਾ ਗਿਆ। ਔਰ ਅਸੀਂ ਤਕਰੀਬਨ 20 ਫੁੱਟ ਪਿੱਛੇ ਖੜੇ ਆ ਜਿੱਥੇ ਬਲਾਸਟ ਹੋਇਆ, ਲੇਕਿਨ ਫਿਰ ਵੀ ਸਮੈਲ ਇੰਨੀ ਜ਼ਿਆਦਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ, ਸਾਹ ਲੈਣਾ ਔਖਾ। ਔਰ ਹਾਲੇ ਵੀ ਜਿਹੜਾ ਉਹਨੂੰ ਦਰੁਸਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਥਿੰਕ ਗੈਸ ਵਾਲੇ ਨਾਲ ਮੇਰੀ ਗੱਲਬਾਤ ਹੋਈ, ਉਹ ਕਹਿੰਦੇ ਕਿ ਵੀ sivrage ਵਾਲੇ sivrage ਸਾਫ਼ ਕਰ ਰਹੇ ਸੀਗੇ, ਉਹ ਗਟਰ ਵੀ ਹੈ ਪਿੱਛੇ, ਉਹਨੂੰ ਖੋਲ੍ਹਿਆ ਸੀਗਾ ਤੇ ਕਹਿੰਦੇ ਪਾਈਪ ਗਲਤੀ ਨਾਲ ਕੱਟਿਆ ਗਿਆ। ਇਸ ਥਿੰਕ ਗੈਸ ਵਾਲਿਆਂ ਦਾ ਕਹਿਣਾ ਜਦੋਂ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਔਰ ਹੁਣ ਥੱਲੇ ਤੁਸੀਂ ਇੱਕ ਵਾਰੀ ਜਾ ਕੇ ਉਧਰ ਦਿਖਾ ਦਿਓ ਕਿ ਸਵਾਰਨ ਦਾ ਕੰਮ ਚੱਲ ਰਿਹਾ ਪਾਈਪਲਾਈਨ ਪਾਈਪਾਂ ਨੂੰ। ਪਿੱਛਿਓਂ ਕਹਿੰਦੇ ਕਿ ਥਿੰਕ ਗੈਸ ਦੀ ਸਪਲਾਈ ਜਿਹੜੀ ਹੈ ਬੰਦ ਕਰ ਦਿੱਤੀ ਹੈ ਤਾਂ ਜੋ ਹਵਾ ਵਿੱਚ ਹੋਰ ਗੈਸ ਨਾ ਹੋਵੇ, ਨਹੀਂ ਤਾਂ ਖਤਰਾ ਹੋ ਸਕਦਾ ਸੀ। ਮੰਨ ਲਓ ਜਾਂਦੇ ਕੋਈ ਬੀੜੀ ਸੁੱਟ ਦਿੰਦਾ ਜਾਂ ਸਿਗਰਟ ਪੀ ਕੇ ਸੁੱਟ ਦਿੰਦਾ ਤਾਂ ਬਲਾਸਟ ਹੋਰ ਵੀ ਹੋ ਸਕਦਾ। ਹਵਾ ਵਿੱਚ ਗੈਸ ਜਿਹੜੀ ਪਹਿਲਾਂ ਟਰੈਵਲ ਕਰ ਰਹੀ ਸੀਗੀ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੈਰਾਨ ਕਰਨ ਵਾਲੀਆਂ ਤਸਵੀਰਾਂ। ਔਰ ਤੁਸੀਂ ਦੇਖੋ ਕਿ ਧਰਤੀ ਹੇਠਾਂ ਅਸੀਂ ਕਿਹੋ ਜਿਹੇ ਹਾਲਾਤ ਬਣਾਤੇ ਆ। ਆ ਧਰਤੀ ਵਿੱਚੋਂ ਸੜਕ ਦੇ ਹੇਠਾਂ ਤੋਂ ਆ ਇੰਨਾ ਗੰਦ ਨਿਕਲਦਾ। ਕੋਈ ਸਮਾਂ ਸੀ ਜਦੋਂ ਆਪਾਂ ਖੂਹ ਦੇ ਪਾਣੀ ਪੀਂਦੇ ਸੀਗੇ, ਹੁਣ ਦੇਖ ਲਓ ਕਿ ਕਿਹੋ ਜਿਹੇ ਹਾਲਾਤ ਬਣ ਗਏ ਧਰਤੀ ਹੇਠਲੇ। ਇਹ ਤਰੱਕੀ ਦੀ ਨਿਸ਼ਾਨੀ ਹੈ।
ਆ ਦਿਖਾ ਵੀ ਨੇੜੇ ਆ ਕੇ, ਕੈਮਰਾਮੈਨ ਨੇ ਤਾਂ ਮੂੰਹ ਤੇ ਬੰਨ ਵੀ ਲਿਆ ਮਾਸਕ। ਆਹ ਹਾਲਾਤ ਦਿਖਾਣੇ ਬਹੁਤ ਜ਼ਰੂਰੀ ਆ। ਆਈ ਜਰਾ ਇੱਧਰ, ਕਿਉਂਕਿ ਬਿੱਲੀ ਜਦ ਵੀ ਖਾਬ ਲੈਂਦੀ ਆ ਸ਼ਹਿਰ 'ਚ ਤਾਂ ਚਿੱਥਲੇ ਚਿੱਥਲੇ ਹੋ ਜਾਂਦੇ ਖਾਬ। ਆਹ ਦਿਖਾਓ, ਕਰਨੀ ਕਿਸੇ ਦੀ ਭਰਨੀ ਕਿਸੇ ਨੂੰ ਪੈਂਦੀ ਹੈ। ਤਾਂ ਆਹ ਹੁਣ ਹਾਲਾਤ ਨੇ, ਦੁਕਾਨਦਾਰ ਵਿਚਾਰੇ ਬਾਲਟੀਆਂ ਲਿਆ ਲਿਆ ਕੇ ਅੱਗੇ ਉਹ ਸਫਾਈ ਕਰ ਰਹੇ ਆ, ਵਾਈਪਰ ਮਾਰੇ ਜਾ ਰਹੇ ਆ। ਜੇ ਕੋਈ ਮੋਟਰਸਾਈਕਲ ਸਕੂਟੀ ਵਾਲਾ ਆਉਂਦਾ ਤਾਂ ਪਹਿਲੇ ਹੀ ਦੇਖ ਕੇ ਪਿੱਛੇ ਮੁੜ ਜਾਂਦਾ। ਤੁਹਾਨੂੰ ਹੀ ਦਿਖਾ ਰਿਹਾ ਭਾਜੀ, ਤੁਹਾਨੂੰ ਹੀ ਦਿਖਾ ਰਿਹਾ। ਇਹਦਾ ਵਿਚਾਰਿਆਂ ਨੂੰ ਹਮੇਸ਼ਾ ਭੁਗਤਣਾ ਪੈਂਦਾ। ਔਰ ਇਹ ਹਾਲਾਤ ਦੇਖੋ, ਗਾਰਾ ਹੀ ਗਾਰਾ ਹੋਇਆ ਪਿਆ, sivrage ਦਾ ਪੂਰਾ ਗੰਦ ਬਾਹਰ ਆ ਗਿਆ। ਗਾਰ ਇਹੋ ਜਿਹੀ ਕਿ ਜਦੋਂ ਨਲਕਾ ਨਹੀਂ ਬਣ, ਉਦੋਂ ਧਰਤੀ ਹੇਠੋਂ ਕੱਢਿਆ ਜਾਂਦਾ, ਉਹ ਗਾਰ ਜਿਹੀ ਨਿਕਲੀ ਜਦੋਂ ਨਲਕੇ ਵਾਲਾ ਬੋਰ ਕੀਤਾ ਜਾਂਦਾ। ਤਾਂ ਆ ਉਹੋ ਜਿਹੇ ਹਾਲਾਤ ਬਣ ਗਏ ਪੂਰੇ ਸ਼ਹਿਰ ਦੇ। ਆ ਕੋਠੀ ਰੋਡ ਵਾਲੇ ਪਾਸੇ ਦੇ ਆ ਬਿਲਕੁਲ ਨਾਲ ਦੇਖੋ ਆਈਸਕ੍ਰੀਮ ਵਾਲੀ ਰੇਹੜੀ ਹੈ, ਤਾਂ ਰੇਹੜੀ 9 ਰੁਪਏ ਦੀ ਤੇ 10 ਰੁਪਏ ਦਾ ਚਮਚਾ ਹੀ ਹੋ ਗਿਆ। ਇਹੋ ਜਿਹੇ ਹਾਲਾਤ ਬਣ ਗਏ ਨੇ। ਪਰ ਅਣਗਹਿਲੀ ਲਾਪਰਵਾਹੀ ਕਿਹਦੀ ਹੈ? ਅਣਗਹਿਲੀ ਵਾਲਾ ਜਿਹੜਾ ਸੱਪ ਹੈ ਉਹ ਡੰਗ ਮਾਰਦਾ। ਇੱਧਰ ਆ ਜਾਓ, ਉਧਰ ਆਉਣਾ ਔਖਾ, ਤੁਸੀਂ ਤਾਂ ਹੁਣ ਲਿਬੜੇ ਤਿਬੜੇ ਹੋ ਹੀ ਗਏ ਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇੱਕ ਵਾਰੀ ਦਿਖਾ ਦਿਓ, ਗੈਸ ਹੱਲੇ ਵੀ ਮਹਿਸੂਸ ਕੀਤੀ ਜਾ ਸਕਦੀ ਆ, ਹਵਾ ਵਿੱਚ ਗੈਸ ਹੈ, ਗੈਸ ਹੱਲੇ ਵੀ ਮਹਿਸੂਸ ਕੀਤੀ ਜਾ ਸਕਦੀ। ਹੁਣ ਰੱਬ ਅੱਗੇ ਇਹੀ ਬੇਨਤੀ, ਕੋਈ ਬੀੜੀ ਪੀ ਕੇ ਨਾ ਸਿੱਟ ਦੇਵੇ, ਨਹੀਂ ਤਾਂ ਸ਼ਹਿਰ ਹੀ ਮੱਚ ਜਾਣਾ ਹਨਾ।
ਹੁਣ ਬੰਦ ਕਰਤੀ ਆ ਪੂਰੀ ਸੁਵਿਧਾ ਬੰਦ ਕਰਤੀ ਆ।
ਜਿਹੜੀ ਹੈਗੀ ਉਹ ਤਾਂ ਹੈਗੀ ਹੈ ਨਾ।
ਇਹ ਹੁਣ ਬੰਦ ਕਰ।
ਅੱਛਾ, ਮੌਕੇ ਦੇ ਹਾਲਾਤ ਕਿਹੋ ਜਿਹੇ ਸੀਗੇ?
ਮੌਕੇ ਤੇ ਵਾਲਾ ਪੂਰਾ ਮਾਰ ਰਿਹਾ ਸੀਗਾ ਜੀ।
ਤੁਹਾਡੀ ਦੁਕਾਨ ਸਭ ਤੋਂ ਨੇੜੇ ਆ, ਡਰ ਤਾਂ ਬਣਦਾ,
ਉਹ ਕਿਆ ਕਰੀਏ ਜੀ ਹੁਣ, ਡਰ ਤਾਂ ਅਸੀਂ ਤਾਂ ਕੰਬ ਗਏ ਸੀਗੇ ਜੀ। ਅਸੀਂ ਤਾਂ ਮੈਂ ਕਿਹਾ ਜੀ 15 ਫੁੱਟ ਤੱਕ ਜਾ ਰਿਹਾ ਸੀ ਉੱਪਰ।
ਖਤਰੇ ਵਾਲਾ ਮਾਹੌਲ ਤਾਂ ਹੈਗਾ। 15 ਫੁੱਟ ਤੱਕ।
ਹਾਂਜੀ,
ਅੱਛਾ, ਫਿਰ ਜਦੋਂ ਸਪਲਾਈ ਬੰਦ ਕੀਤੀ ਫੇਰ ਘਟਿਆ।
ਮੈਂ ਘਟ ਗਿਆ ਸੀਗਾ ਜੀ।
ਤਾਂ ਹੁਣ ਵੀ ਨਹੀਂ ਬੋਲ ਹੁੰਦਾ, ਗੈਸ ਚੜ੍ਹਦੀ ਹੈ, ਉੱਤੋਂ sivrage ਵੀ ਹੈ।
ਹਾਂ, ਗੈਸ ਚੜ੍ਹਦੀ ਆ, ਉਹ ਤਾਂ ਹੈ ਜੀ।
ਜੀ ਜੀ, ਚਲੋ ਪਰਮਾਤਮਾ ਤੁਹਾਨੂੰ,
ਇਹ ਵੀ ਹੱਲ ਹੋ ਜਾਊਗਾ ਜੀ ਵਧੀਆ,
ਪਰ ਇੱਦਾਂ ਦੀਆਂ ਪ੍ਰੋਬਲਮ ਆਉਂਦੀਆਂ ਹੀ ਕੌਣ, ਵੱਡੇ ਸਵਾਲ ਤੇ ਇਹ ਹੈ ਨਾ।
ਉਹ ਤਾਂ ਹੈ ਜੀ।
ਦੇਖੋ ਕੋਈ ਜਾਨੀ ਮਾਨੀ ਨੁਕਸਾਨ ਹੋ ਜਾਂਦਾ ਫਿਰ ਬਚਾਅ ਹੋ ਗਿਆ, ਰੱਬ ਦਾ ਸ਼ੁਕਰ ਹੈ, ਲੇਕਿਨ ਜੇ ਹੋ ਜਾਂਦਾ।
ਚਲੋ ਬਚਾਅ ਹੋ ਗਿਆ ਜੀ।
ਇੱਕ ਵਾਰੀ ਬਾਅਦ ਨੇੜੇ ਦਿਖਾ ਦੇ, ਫਿਰ ਆਪਾਂ ਵੀਡੀਓ ਨੂੰ ਰੈਪ ਅਪ ਕਰੀਏ, ਕਿਉਂਕਿ ਖੜਨਾ ਬੜਾ ਔਖਾ ਇੱਥੇ। ਦਿਖਾਓ ਜਰਾ, ਮੜ ਜਾਓ, ਦਿਖਾ ਦਿਓ। ਔਰ ਹੋਰ ਜੀ ਠੀਕ ਠਾਕ ਹੋ? ਠੀਕ ਠਾਕ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਹੈਰਾਨ ਕਰਨ ਵਾਲੀਆਂ ਤਸਵੀਰਾਂ। 15 ਫੁੱਟ ਉੱਪਰ ਤੱਕ ਕਹਿੰਦੇ sivrage ਦੀ ਗੰਦਗੀ ਜਿਹੜੀ ਉੱਬਲ ਉੱਬਲ ਕੇ ਆਉਂਦੀ ਸੀਗੀ, ਔਰ ਹਵਾ ਦੇ ਅੰਦਰ ਹਾਲੇ ਵੀ ਗੈਸ ਨੂੰ ਮਹਿਸੂਸ ਕੀਤਾ ਜਾ ਸਕਦਾ। ਬੇਨਤੀ ਇਹੀ ਹੈ, ਕੋਈ ਸ਼ਰਾਰਤੀ, ਵੈਸੇ ਉਹ ਕਹੀ ਤਾਂ ਜਾਂਦੇ ਆ ਕਿ ਅਸੀਂ ਪਿੱਛੋਂ ਸਪਲਾਈ ਬੰਦ ਕਰ ਦਿੱਤੀ ਆ, ਲੇਕਿਨ ਉਦੋਂ ਜੇ ਮੌਕੇ ਤੇ ਕੋਈ ਸ਼ਰਾਰਤੀ ਕੋਈ ਸ਼ਰਾਰਤ ਕਰ ਦਿੰਦਾ ਤਾਂ ਇੱਥੇ ਸਾਰਾ ਕੁਝ ਹੀ ਮੱਚ ਜਾਣਾ ਸੀ।
ਔਰ ਬੇਹੱਦ ਅਣਗਹਿਲੀ ਵਾਲੀਆਂ, ਲਾਪਰਵਾਹੀ ਵਾਲੀਆਂ ਤਸਵੀਰਾਂ ਇੱਥੋਂ ਪਹਿਲਾਂ ਸਾਹਮਣੇ ਆਈਆਂ ਔਰ ਹੁਣ ਹਾਲਾਤ ਵਿਗੜਦੇ ਨਜ਼ਰ ਆ ਰਹੇ ਆ। ਲੋਕ ਪਰੇਸ਼ਾਨ ਨੇ, ਖਤਰਾ ਬਣਦਾ। ਪਰ ਇਹ ਵੱਡੇ ਸਵਾਲ ਨੇ, ਹੁਣ ਟ੍ਰੇਨਿੰਗ ਦੇਣੀ ਬਣਦੀ ਹੈ ਜਿਹੜੇ sivrage ਵੀ ਰਿਪੇਅਰ ਕਰਦੇ ਆ, ਕਿਉਂਕਿ ਲੋਕਾਂ ਦੇ ਘਰਾਂ ਤੱਕ ਥਿੰਕ ਗੈਸ ਪਹੁੰਚ ਗਈ ਹੈ। ਜੇ ਕਿਸੇ ਨੇ ਗਲਤੀ ਨਾਲ ਸਫਾਈ ਕਰਦੇ ਥਿੰਕ ਗੈਸ ਵਾਲੀ ਕੈਂਚੀ ਚਲਾਤੀ ਤਾਂ ਕਿਸੇ ਹੋਰ ਦੇ ਘਰ ਦੇ ਬਾਰੇ ਅਜਿਹਾ ਖਤਰਾ ਨਾ ਬਣ ਜਾਵੇ। ਤਾਂ ਲੋਕਾਂ ਅੰਦਰ ਇਹ ਵੀ ਇੱਕ ਸਵਾਲ, ਖਤਰੇ ਦੀ ਗੱਲ ਸ਼ੁਰੂ ਹੁੰਦੀ ਹੈ। ਖਤਰਾ ਜਿਹੜਾ ਉਹ ਮੰਡਰਾਉਂਦਾ ਰਹਿੰਦਾ, ਖਤਰਾ ਹੁਣ ਧਰਤੀ ਹੇਠਾਂ ਮੰਡਰਾਉਂਦਾ, ਅਸਮਾਨ 'ਚ ਨਹੀਂ। ਤਾਂ ਇਹ ਵੀ ਟ੍ਰੇਨਿੰਗ ਦੇਣੀ ਪੈਣੀ ਹੈ। ਇਹ ਜਿਹੜਾ ਆਪਣੇ ਵੱਲੋਂ ਅਸੀਂ ਤਰਕ ਦੇ ਰਹੇ ਹਾਂ ਕਿ ਟ੍ਰੇਨਿੰਗ ਦੇਣੀ ਪੈਣੀ ਹੈ, ਕਿਤੇ ਇਹ ਨਾ ਹੋਵੇ ਗਾਂਹ ਤੋਂ ਵੀ ਕਿਤੇ ਕਿਸੇ ਰਿਹਾਇਸ਼ ਦੇ ਬਾਹਰ ਜਾਂ ਕਿਸੇ ਬਿਲਡਿੰਗ ਦੇ ਬਾਹਰ ਜਾਂ ਕਿੱਥੇ ਵੀ ਸਪਲਾਈ ਹੈ, ਉੱਥੇ ਕਿਤੇ ਗਲਤੀ ਨਾ ਫੇਰ ਨਾ ਕਿਸੇ ਵੀ ਤਰੀਕੇ ਥਿੰਕ ਗੈਸ ਵਾਲਾ ਪਾਈਪ ਕੱਟਿਆ ਜਾਵੇ, ਲਾਪਰਵਾਹੀ ਅਣਗਹਿਲੀ ਨਾ ਹੋਵੇ। ਸ਼ੁਕਰੀਆ ਜੀ, ਸ਼ੁਕਰੀਆ। ਮੇਰੇ ਲਾਈਵ ਚੱਲ ਰਿਹਾ ਜੀ। ਤੋਂ ਦੱਸਦੇ ਸੀ, ਕਹਿੰਦੇ 15 ਫੁੱਟ ਤੱਕ, 15 ਫੁੱਟ ਉੱਪਰ ਤੱਕ sivrage ਵਾਲਾ ਗੰਦਾ ਜਿਹੜਾ ਪਾਣੀ ਆ ਉਹ ਫਰਾਟੇ ਮਾਰਦਾ ਪਿਆ ਸੀਗਾ ਔਰ ਸਮੈਲ ਬਹੁਤ ਜ਼ਿਆਦਾ ਆ ਰਹੀ ਸੀਗੀ। ਹੁਣ ਲੱਗੇ ਆ ਜੀ ਕੰਮ ਕਰਨ, ਥਿੰਕ ਗੈਸ ਵਾਲੇ ਪਹੁੰਚ ਗਏ ਆ। ਹੁਣ ਥਿੰਕ ਗੈਸ ਵਾਲੇ ਥਿੰਕ ਕਰ ਰਹੇ ਆ, ਥਿੰਕ ਕਰ ਕਰਕੇ ਥਿੰਕ ਕਰਨਗੇ ਕਿ ਇਹਦੀ ਰਿਪੇਅਰ ਕਿੱਦਾਂ ਕਰਨੀ ਹੈ। ਬਹਰਹਾਲ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਥਿੰਕ ਕਰੋ, ਵਿਚਾਰੋ ਤੇ ਥਿੰਕ ਕਰਕੇ ਟ੍ਰੇਨਿੰਗ ਦਿਓ, ਤਾਂ ਜੋ sivrage ਦੀ ਸਫਾਈ ਕਰਨ ਤੋਂ ਪਹਿਲਾਂ ਉਹ ਥਿੰਕ ਕਰ ਲੈਣ, ਤਾਂ ਥਿੰਕ ਕਰਕੇ ਹੀ ਸਫਾਈ ਕਰਨ। ਜੇ ਥਿੰਕ ਨਾ ਕੀਤਾ ਤਾਂ ਗਲਤ ਪਾਈਪ ਵੀ ਕੱਟ ਸਕਦਾ। ਸੋ ਥਿੰਕ ਕਰਨਾ ਬਹੁਤ ਜ਼ਰੂਰੀ ਹੈ। ਸ਼ੁਕਰੀਆ।